ਅੱਜ ਅਸੀਂ ਆਪਣੇ ਸਰੋਤਿਆਂ ਤੇ ਪਾਠਕਾਂ ਤੇ ਦਰਸ਼ਕਾਂ ਨਾਲ ਇੱਕ ਗੱਲ ਸਾਂਝੀ ਕਰਨ ਲੱਗੇ ਹਾਂ। ਮੇਰੇ ਨਾਲ ਇਸ ਵੇਲੇ ਲਾਈਨ ਤੇ ਨੇ ਸਰਦਾਰ ਗੁਰਦਾਸ ਸਿੰਘ ਜੀ ਤੂਰ, ਜਿਹੜੇ ਕਿ ਬਾਬਾ ਰਾਮ ਰਹੀਮ ਦੇ, ਜਿਹਨੂੰ ਸੌਦਾ ਸਾਧ ਵੀ ਕਿਹਾ ਜਾਂਦਾ ਹੈ, ਦੇ ਕੇਸ ਵਿੱਚ ਮੁੱਖ ਗਵਾਹ ਨੇ। ਤੇ ਆਓ ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਤੇ ਗੁਰਦਾਸ ਸਿੰਘ ਜੀ, ਮੇਰੇ ਵੱਲੋਂ ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਥੋੜ੍ਹੀ ਜਿਹੀ ਦਿਓ ਹਾਂ ਜਾਣਕਾਰੀ, ਅੱਜ ਤੁਸੀਂ ਦੱਸਿਆ ਸੀ ਵੀ ਕੋਈ ਅੱਜ ਫਿਰ ਇੱਕ ਤਰੀਕ ਹੈ ਤੇ ਉੱਥੇ ਕੀ ਕੀ ਵਾਪਰਿਆ, ਕੌਣ ਕੌਣ ਉੱਥੇ ਗਿਆ ਤੇ ਕਿਵੇਂ ਕਿਵੇਂ ਵਾਪਰਿਆ, ਥੋੜ੍ਹੀ ਜਿਹੀ ਡਿਟੇਲ ਦਿਓ ਸਾਨੂੰ ਜੀ।
ਅਹ ਵੀਰ ਜੀ, ਸਭ ਤੋਂ ਪਹਿਲਾਂ ਅੱਜ ਮੈਂ ਦੱਸਣਾ ਚਾਹੁੰਦਾ ਕਿ ਇੱਕ ਹੋਰ ਸਾਧੂ ਨੇ ਖੁਲਾਸਾ ਕੀਤਾ, ਉਹਦੇ ਨਾਲ ਅਤਿਆਚਾਰ ਹੋਇਆ।
ਵੀਰ ਜੀ, ਉਹਦਾ ਨਾਮ ਹੀ ਦੱਸਿਓ।
ਉਹਦਾ ਨਾਮ ਹੈ ਜੀ ਹੰਸਰਾਜ, ਮੇਰੇ ਨਾਲ ਬੈਠਾ, ਮੈਂ ਹੁਣੇ ਉਹਨੂੰ ਲਾਈਨ ਤੇ ਤੁਹਾਨੂੰ ਦੇਣਾ। ਉਹਦੀ ਜ਼ਿੰਦਗੀ ਤਬਾਹ ਹੋ ਗਈ ਆ ਔਰ ਉਹਦੇ ਸੀਬੀਆਈ ਜਾਂਚ ਦੀ ਮੰਗ ਕੀਤੀ ਉਹਨੇ ਔਰ ਬਹੁਤ ਵੱਡੇ ਪੱਧਰ ਤੇ ਇਨਸਾਨੀਅਤ ਦਾ ਘਾਤ ਕੀਤਾ ਬਾਬੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੁਹਾਡੇ ਨਾਲ ਹੀ ਨੇ ਹੁਣ ਬੈਠੇ ਹੋਏ ਹੋ?
ਆ ਮੇਰੇ ਨਾਲ ਨੇ, ਮੈਂ ਆ ਲੋ ਹੁਣ ਤੁਹਾਨੂੰ ਸਿੱਧਾ ਉਹਨਾਂ ਨਾਲ ਹੀ, ਉਹ ਆਪਣੇ ਆਪ ਦੱਸਣਗੇ ਵੀ ਕੀ ਆ ਸੱਚਾਈ।
ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਵੀਰ ਜੀ, ਪਹਿਲਾਂ ਤਾਂ ਵੀਰ ਜੀ ਆਪਣਾ ਆਪਣਾ ਸ਼ੁਭ ਨਾਮ ਦੱਸੋ ਹਾਂ ਥੋੜਾ ਜਿਹਾ।
ਰਾਜ ਚੌਹਾਨ ਉਰਫ ਹਕੀਕੀ ਹੰਸ।
ਇੱਕ ਵਾਰੀ ਫਿਰ ਰਿਪੀਟ ਕਰਿਓ, ਪੂਰਾ ਸਮਝ ਨਹੀਂ ਆ ਸਕਿਆ।
ਹੰਸਰਾਜ ਚੌਹਾਨ ਉਰਫ ਹਕੀਕੀ ਹੰਸ। ਮੈਂ ਇੱਕ ਸੰਗੀਤ ਕਲਾਕਾਰ ਵੀ ਹਾਂ, ਬਚਪਨ ਤੋਂ ਹੀ ਸੰਗੀਤ ਰੱਖੀ ਹੈ।
ਜੀ ਜੀ
ਤੇ ਮੈਂ ਮਤਲਬ ਉੱਨੀ ਸੌ ਮੇਰਾ ਪਰਿਵਾਰ ਪਿਛਲੇ ਚਾਲੀ ਸਾਲਾਂ ਤੋਂ ਡੇਰੇ ਨਾਲ ਜੁੜਿਆ ਹੋਇਆ ਸਰ।
ਜੀ
ਤੇ ਉੱਨੀ ਸੌ ਨੱਬੇ ਤੋਂ ਲੈ ਕੇ ਮੈਂ ਸੇਵਾ ਕਰਦਾ ਰਿਹਾ ਡੇਰੇ ਦੇ ਵਿੱਚ, ਡੇਰਾ ਸੱਚਾ ਸੌਦਾ ਦੇ।
ਜੀ ਜੀ
ਤੇ ਵਿੱਚ ਉੱਨੀ ਸੌ ਪਚਾਨਵੇਂ ਦੇ ਵਿੱਚ ਬਾਬਾ ਰਾਮ ਰਹੀਮ ਮੇਰੇ ਘਰੇ ਆਇਆ ਤੇ ਕਹਿਣ ਲੱਗਾ ਵੀ ਇਸ ਮੁੰਡੇ ਨੂੰ ਡੇਰੇ 'ਚ ਲੈ ਕੇ ਜਾਣਾ ਇਸ ਕਾਕੇ ਨੂੰ।
ਜੀ ਜੀ। ਅੱਛਾ ਜੀ।
ਤੇ ਮੇਰੇ ਪੇਰੈਂਟਸ ਦੀ ਅਪਾਰ ਸ਼ਰਧਾ ਕਰਕੇ ਤੇ ਉਹ ਮੈਨੂੰ ਪਰਮਿਸ਼ਨ ਮਿਲ ਗਈ ਤੇ ਮੈਂ ਪੰਦਰਾਂ ਜਨਵਰੀ ਉੱਨੀ ਸੌ ਛਿਆਨਵੇਂ ਨੂੰ ਡੇਰਾ ਸੱਚਾ ਸੌਦਾ ਮਤਲਬ ਸਾਧੂ ਰਹਿ ਗਿਆ।
ਜੀ
ਉਹ ਬਾਬੇ ਨੇ ਦੋ ਬਰਫੀ ਦੇ ਟੁਕੜੇ ਦਿੱਤੇ, ਪ੍ਰਸ਼ਾਦ ਦਿੱਤਾ, ਆ ਕਹਿੰਦਾ ਤੂੰ ਖਾ ਲੈ, ਤੂੰ ਸਾਧੂ ਬਣ ਜਾ।
ਜੀ ਜੀ।
ਤੇ ਮੈਂ ਕਿਹਾ ਜੀ, ਕਿਉਂਕਿ ਮੈਂ ਬੱਚਾ ਸੀ ਤੇ ਨਾ ਸਮਝ ਸੀ ਸਰ ਉਸ ਵਕਤ।
ਕਿੰਨੀ ਉਮਰ ਸੀ ਤੁਹਾਡੀ ਉਸ ਵਕਤ?
ਉਸ ਵਕਤ ਮੇਰੀ ਉਮਰ ਸਤਾਰਾਂ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਸੀ।
ਅੱਛਾ ਜੀ।
ਹਾਂਜੀ।
ਅੱਛਾ, ਫੇਰ ਕੀ ਵਾਪਰਿਆ ਉਸ ਤੋਂ ਬਾਅਦ ਤੁਹਾਡੇ ਨਾਲ?
ਫਿਰ ਉਸ ਤੋਂ ਬਾਅਦ ਕੁਝ ਟਾਈਮ ਬਾਅਦ ਕੀ ਹੋਇਆ ਕਿ ਸਾਧੂ ਘਰੇ ਜਾਣ ਲੱਗ ਪਏ ਆਪਣੇ ਡੇਰਾ ਛੱਡ ਛੱਡ ਕੇ।
ਅੱਛਾ ਜੀ।
ਤੇ ਉਸ ਦੇ ਚਿੱਲੇ ਬੜੇ ਘੱਟ ਸੀਗੇ ਤੇ ਬਾਬੇ ਨੇ ਸੋਚਿਆ ਇਹ ਤਾਂ ਸਾਰਾ ਡੇਰਾ ਖਾਲੀ ਹੋ ਜਾਣਾ ਹੈ। ਤੇ ਬਾਬੇ ਦੀ ਪਲਾਨਿੰਗ ਚੱਲ ਰਹੀ ਸੀ ਡਾਕਟਰਾਂ ਨਾਲ ਵੀ ਇਹਨਾਂ ਨੂੰ ਹਿਸਾਬ ਨਾਲ ਡੇਰੇ 'ਚ ਇਸ ਤਰ੍ਹਾਂ ਅਨਾਮਤ ਬਣਾਇਆ ਜਾਵੇ, ਨਪੁੰਸਕ ਬਣਾਇਆ ਜਾਵੇ ਤਾਂ ਕਿ ਇਹ ਘਰੇ ਨਾ ਜਾਣ।
ਅੱਛਾ ਜੀ। ਅੱਛਾ ਜੀ।
ਬਾਬੇ ਨੇ ਫਿਰ ਇਹ ਦੋ ਹਜ਼ਾਰ 'ਚ ਕੰਮ ਸ਼ੁਰੂ ਕੀਤਾ।
ਅੱਛਾ ਜੀ।
ਉਹ ਕੰਮ ਸ਼ੁਰੂ ਕੀਤਾ ਤੇ ਹੁਣ ਤੱਕ ਦੋ ਸੌ ਦੇ ਲਗਭਗ ਸਾਧੂਆਂ ਦਾ ਇਹ ਟੈਸਟੀਕਲ ਜੋ ਰਿਮੂਵ ਹੈ ਇਹ ਹੋ ਗਿਆ, ਅੰਡਕੋਸ਼ ਕੱਢੇ ਗਏ ਉਹਨਾਂ ਦੇ।
ਮਾਈ ਗॉड, ਅੱਛਾ ਜੀ।
ਤੇ ਉਸ ਤੋਂ ਬਾਅਦ ਮਤਲਬ ਇਹਦੇ ਬਾਡੀ ਦੇ ਬੜੇ ਇਫੈਕਟ ਹੋਏ ਨੇ, ਠੀਕ ਹੈ, ਤੇ ਬਾਡੀ ਡਿਸਬੈਲੈਂਸ ਹੋ ਜਾਂਦੀ ਹੈ ਇਹਦੇ ਨਾਲ, ਮਤਲਬ ਲੋਕ ਵੀ ਬੜੇ ਤਾਨੇ ਮਾਰਦੇ ਆ ਉਸ ਤੋਂ ਬਾਅਦ।
ਓਹੋ ਹੋ ਹੋ ਹੋ, ਅੱਛਾ ਜੀ, ਜ਼ਿੰਦਗੀ ਨਰਕ ਬਣ ਜਾਂਦੀ ਹੈ ਕਿ।
ਦਰਦਨਾਕ ਸ਼ਰਮਨਾਕ ਹਾਦਸਾ ਹੈ, ਇਨਸਾਨੀਅਤ ਦਾ ਬਹੁਤ ਵੱਡਾ ਘਾਤ ਕੀਤਾ ਹੈ ਬਾਬਾ ਨੇ।
ਤੇ ਤੁਹਾਨੂੰ ਉਸ ਵਕਤ ਪਤਾ ਸੀ ਜਦੋਂ ਤੁਹਾਡਾ ਕੋਈ ਆਪਰੇਸ਼ਨ ਵਗੈਰਾ ਕੀਤਾ, ਤੁਹਾਨੂੰ ਪਹਿਲਾਂ ਦੱਸਿਆ ਗਿਆ ਥੋੜਾ ਬਹੁਤਾ ਕੁਝ ਕਿ ਨਹੀਂ?
ਇਸ ਤਰੀਕੇ ਨਾਲ ਇਹਨਾਂ ਨੇ ਬ੍ਰੇਨ ਵਾਸ਼ ਕੀਤਾ ਸਾਰਿਆਂ ਦਾ, ਠੀਕ ਹੈ, ਤੇ ਐਦਾਂ ਦੀਆਂ ਦਵਾਈਆਂ ਮੈਡੀਸਨ ਦਿੱਤੀਆਂ ਗਈਆਂ, ਠੀਕ ਹੈ, ਤੇ ਜੋ ਬਾਡੀ ਸੀ ਉਹ ਮੇਲ ਤੋਂ ਫੀਮੇਲ 'ਚ ਕਨਵਰਟ ਹੁੰਦੀ ਗਈ ਆਪਰੇਸ਼ਨ ਤੋਂ ਬਾਅਦ।
ਅੱਛਾ ਜੀ,
ਤੇ ਬਾਬੇ ਨੇ ਬੇਹੋਸ਼ ਪਹਿਲਾਂ ਬੇਹੋਸ਼ ਕੀਤਾ ਗਿਆ, ਉਸ ਤੋਂ ਬਾਅਦ ਆਪਰੇਸ਼ਨ ਕੀਤੇ ਗਏ ਆ।
ਠੀਕ ਹੈ ਜੀ। ਤੇ ਇਹ ਤੁਹਾਡੇ ਡੇਰਾ ਜਾਣ ਤੋਂ ਬਾਅਦ ਕਿੰਨਾ ਚਿਰ ਬਾਅਦ ਘਟਨਾ ਵਾਪਰੀ ਏ?
ਡੇਰਾ ਜਾਣ ਤੋਂ ਬਾਅਦ,
ਨਹੀਂ, ਹਾਂ, ਜਦੋਂ ਤੁਸੀਂ ਜੁਆਇਨ ਕੀਤਾ ਡੇਰੇ ਨੂੰ।
ਬਣਨ ਤੋਂ ਬਾਅਦ ਮੈਂ ਉੱਥੇ ਹੀ ਰਿਹਾ ਨਾ, ਮੈਂ ਦੋ ਹਜ਼ਾਰ ਨੌ ਆਇਆ ਨਾ ਵਾਪਸ।
ਅੱਛਾ ਜੀ,
ਮੇਰੇ ਨਾਲ ਇਹ ਘਟਨਾ ਵਾਪਰੀ ਹੈ ਸੰਨ ਦੋ ਹਜ਼ਾਰ ਚ।
ਦੋ ਹਜ਼ਾਰ ਚ, ਠੀਕ ਹੈ ਜੀ।
ਹਾਂਜੀ,
ਤੇ ਤੁਹਾਡੇ ਵਰਗੇ ਹੋਰ ਉੱਥੇ ਕਿੰਨੇ ਹੋਰ ਨੇ?
ਹੋਰ ਲਗਭਗ ਦੋ ਸੌ ਨੇ, ਹੋ ਹੋ ਸਕਦਾ ਹੈ ਇਸ ਤੋਂ ਵੀ ਜ਼ਿਆਦਾ ਹੋ ਗਏ ਹੋਣ, ਕਿਉਂਕਿ ਮੈਂ ਦੋ ਹਜ਼ਾਰ ਪੰਦਰਾਂ ਅਕਤੂਬਰ ਦੋ ਹਜ਼ਾਰ ਨੌ ਨੂੰ ਵਾਪਸ ਆ ਗਿਆ ਸੀਗਾ ਉੱਥੋਂ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਹੁਣ ਮੈਂ ਟੋਹਾਣਾ ਰਹਿ ਰਿਹਾ ਹਾਂ, ਹਰਿਆਣਾ ਦੇ ਵਿੱਚ ਹੈ, ਜ਼ਿਲ੍ਹਾ ਫਤਿਹਾਬਾਦ।
ਉੱਥੇ ਆਪਣੇ ਪਰਿਵਾਰ ਨਾਲ ਜਾਂ?
ਹਾਂ, ਮੈਂ ਆਪਣੇ ਪਰਿਵਾਰ ਨਾਲ ਰਹਿ ਰਿਹਾ ਤੇ ਮੈਨੂੰ ਐ ਲੱਗਿਆ ਵੀ ਅਜੇ ਹੁਣ ਵੀ ਹੋਈ ਜਾਂਦੇ ਹੈ, ਵੀ ਹੋਰ ਵੀ ਮਾਵਾਂ ਦੇ ਪੁੱਤ ਤਾਂ ਉਹਨਾਂ ਨੂੰ ਵੱਢਿਆ ਜਾ ਰਿਹਾ, ਕੱਟਿਆ ਜਾ ਰਿਹਾ ਹੈ, ਤੇ ਕਿਉਂ ਨਾ ਮੈਂ ਜਨਤਾ ਦੇ ਸਾਹਮਣੇ ਇਹ ਖੁਲਾਸਾ ਕਰਾਂ, ਜਨਤਾ ਨੂੰ ਦੱਸਾਂ, ਪਬਲਿਕ ਨੂੰ ਦੱਸਾਂ ਵੀ ਤੁਸੀਂ ਆਪਦੇ ਮੁੰਡਿਆਂ ਨੂੰ, ਜਵਾਨ ਮੁੰਡਿਆਂ ਨੂੰ ਉੱਥੇ ਡੇਰੇ ਨਾ ਭੇਜੋ।
ਠੀਕ ਹੈ ਜੀ। ਤੇ ਆਪਣਾ ਤੁਸੀਂ ਦੱਸਿਆ ਕਿ ਦੋ ਸੌ ਦੇ ਕਰੀਬ ਬੰਦਿਆਂ ਨੂੰ ਹੁਣ ਤੱਕ ਉਹ ਇਸ ਤਰ੍ਹਾਂ ਕਰ ਚੁੱਕੇ ਨੇ। ਤੁਹਾਨੂੰ ਲੱਗਦਾ ਕਿ ਕੁਝ ਹੋਰ ਵੀ ਤੁਹਾਡੇ ਵਾਂਗੂ ਸਾਹਮਣੇ ਆਉਣਗੇ, ਜਾਂ ਜੇ ਤੁਸੀਂ ਅੱਜ ਜਾ ਕੇ ਅਦਾਲਤ ਵਿੱਚ ਜਦੋਂ ਤੁਸੀਂ ਪੇਸ਼ ਹੋਏ ਹੋ ਤੇ ਤੁਹਾਨੂੰ ਕੋਰਟ ਨੇ ਕੀ ਅੱਗੋਂ?
ਸਕੋ ਮੈਨੂੰ ਕੋਰਟ ਨੇ ਸਿਕਿਉਰਿਟੀ ਪ੍ਰੋਵਾਈਡ ਕਰਵਾ ਦਿੱਤੀ ਹੈ, ਮੈਨੂੰ ਸਿਕਿਉਰਿਟੀ ਮਿਲ ਗਈ ਹੈ।
ਜੀ,
ਤੇ ਲੋਕ ਸਾਹਮਣੇ ਆਉਣਾ ਚਾਹੁੰਦੇ ਹੈ, ਲੇਕਿਨ ਬਾਬੇ ਦਾ ਡਰ ਇੰਨਾ ਹੋਇਆ ਪਿਆ ਹੈ, ਲੋਕ ਆਉਣਗੇ, ਸੱਚਾਈ ਦਾ ਸਾਥ ਹਰ ਬੰਦਾ ਦੇਣ ਨੂੰ ਤਿਆਰ ਹੈ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੇਗਾ ਤੇ ਆਉਣਗੇ ਲੋਕ, ਡੈਫੀਨੇਟਲੀ ਆਉਣਗੇ ਸਰ।
ਤੇ ਅਦਾਲਤ ਦਾ ਕਿਦਾਂ ਦਾ ਰਿਸਪੌਂਸ ਤੁਹਾਨੂੰ ਮਿਲਿਆ?
ਅਦਾਲਤ ਦਾ ਮੈਨੂੰ ਅੱਛਾ ਰਿਸਪਾਂਸ ਮਿਲਿਆ। ਜੱਜ ਨੇ ਦੇਖਦੇ ਹੀ ਵੀ ਐਡਾ ਵੱਡਾ ਹਾਦਸਾ ਹੋਇਆ, ਜੱਜ ਨੇ ਪੜ੍ਹਦੇ ਹੀ ਸਿਕਿਉਰਿਟੀ ਪ੍ਰੋਵਾਈਡ ਕਰਾਤੀ ਅੱਜ।
ਇਹਨੂੰ ਬੋਲਣ ਦਾ ਮੌਕਾ ਨਹੀਂ।
ਹਾਂ, ਵਕੀਲ ਨੂੰ ਇੱਕ ਵਾਰੀ ਵੀ ਨਹੀਂ ਬੋਲਣ ਦਾ ਮੌਕਾ ਦਿੱਤਾ, ਵੀ ਨਾਲ ਦੀ ਨਾਲ ਉਹਨੇ ਕਿਹਾ ਵੀ ਅੱਗੇ ਦਸ ਅਕਤੂਬਰ ਦੀ ਡੇਟ ਪਾਤੀ ਤੇ ਕਹਿੰਦੇ ਵੀ ਇਸ ਕਾਕੇ ਨੂੰ ਜਲਦੀ ਜਲਦੀ ਸਿਕਿਉਰਿਟੀ ਦਿੱਤੀ ਜਾਵੇ।
ਤੇ ਕਦੋਂ ਤੱਕ ਇਨਕੁਆਇਰੀ ਇਹਦੇ ਬਾਰੇ ਕੋਈ ਸੀਬੀਆਈ ਵਾਲੇ ਜਾਂ ਜਾਂ ਹੋਰ ਵੀ ਅਦਾਲਤ ਹੈ, ਕਦੋਂ ਤੱਕ ਇਹਦੇ ਬਾਰੇ ਇਨਕੁਆਇਰੀ ਕੋਈ ਸ਼ੁਰੂ ਕਰ ਦੇਣਗੇ ਕਿ ਜਾਂ ਅਜੇ ਸਟਿਲ ਇਨਕੁਆਇਰੀ ਦੀ, ਕਿਸ ਇਨਕੁਆਇਰੀ ਦੀ ਉਹਨਾਂ ਨੂੰ ਜ਼ਰੂਰਤ ਹੈ ਜਦੋਂ ਸਾਰਾ ਪ੍ਰੂਫ ਤੁਸੀਂ ਸਾਹਮਣੇ ਬੈਠੇ ਹੋ?
ਅਜੇ ਇਨਕੁਆਰੀ ਵਾਸਤੇ ਜੀ ਅਗਲੀ ਡੇਟ ਤੇ ਪਤਾ ਲੱਗੇਗਾ।
ਹਾਂ ਸਰ, ਅਜੇ ਜਿਹੜੀ ਦਸ ਅਕਤੂਬਰ ਦੀ ਡੇਟ ਪਈ ਹੈ ਨਾ, ਉਹਦੀ ਇਨਕੁਆਇਰੀ ਵਾਸਤੇ ਵੀ ਦਸ ਅਕਤੂਬਰ ਨੂੰ ਪਤਾ ਲੱਗੂਗਾ ਵੀ ਕਦੋਂ ਇਨਕੁਆਇਰੀ ਹੋਣੀ ਸ਼ੁਰੂ ਹੋਣੀ ਹੈ।
ਜੀ ਠੀਕ ਹੈ ਵੀਰ
ਆਪਾਂ
ਵੀਰ ਜੀ, ਅਸੀਂ ਤੁਹਾਡੇ ਇਸ ਦੁੱਖ ਨਾਲ ਤੁਹਾਡੇ ਨਾਲ ਸ਼ਰੀਕ ਹਾਂ। ਬਹੁਤ ਮਾੜਾ ਹਾਦਸਾ ਤੁਹਾਡੇ ਨਾਲ ਵਾਪਰਿਆ ਤੇ ਫਿਰ ਵੀ ਅਸੀਂ ਤੁਹਾਡੀ ਇਸ ਮਤਲਬ ਵੱਡੀ ਕੁਰਬਾਨੀ ਦੀ ਦਾਦ ਦਿੰਦੇ ਹਾਂ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਤੇ ਹੋਰਨਾਂ ਜ਼ਿੰਦਗੀਆਂ ਨੂੰ ਇਸ ਨਰਕ ਚੋਂ ਕੱਢਣ ਦਾ ਇੱਕ ਉਪਰਾਲਾ ਵੀ ਹੋ ਸਕਦਾ ਤੇ ਅੱਗੋਂ ਬਚਾਉਣ ਦਾ ਵੀ ਤੁਹਾਡਾ ਬੜਾ ਇੱਕ ਸ਼ਲਾਘਾਯੋਗ ਕਦਮ ਹੈ ਤੇ ਅਸੀਂ ਤੁਹਾਡਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ ਵੀਰ ਜੀ,
ਕੁਝ ਹੋਰ ਕਹਿਣਾ?
ਮੈਂ ਕੀ ਕੀਤਾ ਜੀ, ਵਾਹਿਗੁਰੂ ਦਾਤੇ ਨੇ ਮਿਹਰ ਕੀਤੀ ਹੈ, ਹੈਂ ਉਹਨਾਂ ਦੇ ਬੱਚੇ ਹਾਂ ਅਸੀਂ ਆਪਾਂ ਸਾਰੇ, ਠੀਕ ਹੈ। ਉਹਨਾਂ ਨੇ ਆਪਣੇ ਬੱਚਿਆਂ ਤੇ ਰਹਿਮਤ ਬਰਸਾਈ ਹੈ, ਕਿਸੇ ਰੂਪ 'ਚ ਉਹ ਕੰਮ ਕਰਦੇ ਹੈ। ਵੀਰ ਜੀ ਗੁਰਦਾਸ ਜੀ ਮੇਰੇ ਨਾਲ ਹੈ, ਇਹ ਮੇਰਾ ਸਾਥ ਦੇ ਰਹੇ ਨੇ, ਇਹਨਾਂ ਨੇ ਬਾਂਹ ਫੜੀ ਮੇਰੀ, ਠੀਕ ਹੈ। ਤੇ ਕਿਤੇ ਨਾ ਕਿਤੇ ਸੱਚ ਲਿਆਉਣ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ
ਹਾਂਜੀ ਹਾਂਜੀ, ਇਹ ਤਾਂ ਸਰ ਠੀਕ ਹੈ, ਠੀਕ ਹੈ। ਕੁਝ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ। ਬਸ ਜੀ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਹੁਣ ਇਹ ਜ਼ੁਲਮ ਨਾ ਹੋਵੇ, ਠੀਕ ਹੈ, ਵੀ ਇਹਨਾਂ ਪਖੰਡੀਆਂ ਬਾਬਿਆਂ ਤੋਂ ਬਚਿਆ ਜਾਵੇ, ਠੀਕ ਹੈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ
ਵੀ ਬਾਬਿਆਂ ਦੀ ਸਾਨੂੰ ਲੋੜ ਹੈ ਨਹੀਂ, ਠੀਕ ਹੈ, ਤੇ ਇਹ ਬਾਬਿਆਂ ਦਾ ਸਿਸਟਮ ਹੀ ਖਤਮ ਕੀਤਾ ਜਾਵੇ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਜਿਹੜੀ ਜੀ ਜੀ
ਠੀਕ ਹੈ, ਗੁਰਦਾਸ ਜੀ ਹੁਣੀ ਕੁਝ ਕਹਿਣਾ ਚਾਹੁੰਦੇ ਨੇ ਹੋਰ?
ਜੀ ਬਿਲਕੁਲ।
ਹਾਂਜੀ ਵੀਰ ਜੀ।
ਸਭ ਤੋਂ ਪਹਿਲਾਂ ਤੇ ਵੀਰ ਗੁਰਦਾਸ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸੱਚ ਦਾ ਸਾਥ ਦੇਣ ਦਾ ਇੱਕ ਝੰਡਾ ਚੁੱਕਿਆ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਰਹਿਮਤ ਕਰਨ, ਤੁਹਾਨੂੰ ਇਹ ਉਦਮ ਬਖਸ਼ੀ ਰੱਖਣ ਤੇ ਇਹਨਾਂ ਨਾਲ ਜੋ ਕੁਝ ਵੀ ਵਾਪਰਿਆ ਬੜਾ ਵੱਡਾ ਦੁਖਾਂਤ ਤੇ ਬੜਾ ਸਦਮਾ ਪਹੁੰਚਦਾ ਸੁਣ ਕੇ ਇਸ ਗੱਲ ਨੂੰ। ਤੇ ਅਸੀਂ ਤਾਂ ਇਸ ਵੇਲੇ ਸੱਚੇ ਪਾਤਸ਼ਾਹ ਅੱਗੇ ਦੁਆਈ ਕਰ ਸਕਨੇ ਹਾਂ ਕਿ ਅੱਗੋਂ ਹੋਰ ਜ਼ਿੰਦਗੀਆਂ ਬਚ ਜਾਣ ਤੇ ਚਲੋ ਮਹਾਰਾਜ ਰਹਿਮਤ ਕਰਨ। ਤੇ ਅਸੀਂ ਮੈਂ ਪਾਉਣਾ ਇਹ ਨਿਊਜ਼ ਸਾਰੀ ਤੇ ਹੋਰ ਵੀ ਤੁਹਾਡੇ ਨਾਲ ਕੰਟੈਕਟ ਕਰ ਰੱਖਾਂਗੇ। ਕੁਝ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਤਰੀਕ ਬਾਰੇ?
ਬਸ ਵੀਰ ਜੀ, ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਤੇ ਉਸ ਵਾਹਿਗੁਰੂ ਦਾ ਜਿਹਨੇ ਸਾਨੂੰ ਸੁੱਧ ਦਿੱਤੀ, ਇਸ ਮਾਰਗ ਤੇ ਚੱਲਣ ਦੀ ਤਾਕਤ ਦਿੱਤੀ, ਔਰ ਜਦ ਤੱਕ ਸਰੀਰ 'ਚ ਜਾਨ ਆ ਅਸੀਂ ਇਸ ਮਾਰਗ ਤੇ ਚੱਲਦੇ ਰਹਾਂਗੇ, ਸੱਚਾਈ ਦੇ ਮਾਰਗ ਤੇ, ਔਰ ਜੋ ਵੀ ਤੱਥ ਹੋਣਗੇ ਸਿੱਧੇ ਲਿਆ ਕੇ ਸਾਹਮਣੇ ਕੋਰਟ ਦੇ ਸਾਹਮਣੇ ਪੇਸ਼ ਕਰਾਂਗੇ।
ਲੋਕਾਂ ਸਾਹਮਣੇ ਪੇਸ਼ ਕਰਾਂਗੇ ਤਾਂ ਕਿ ਲੋਕੀ ਇਸ ਹੋ ਰਹੀ ਧੱਕੇਸ਼ਾਹੀ ਨੂੰ ਰੋਕ ਸਕਣ। ਔਰ ਆਪ ਸਭ ਦਾ ਸਹਿਯੋਗ ਚਾਹੀਦਾ ਆ ਤਾਂ ਕਿ ਸਾਰੇ ਇਕੱਠੇ ਰਲ ਕੇ ਹੀ ਹੰਭਲਾ ਮਾਰਨਾ ਪਏਗਾ ਔਰ ਇਸ ਪਖੰਡੀ ਦੇ ਖਿਲਾਫ ਬੋਲਣਾ ਪਏਗਾ ਜੀ।
ਵੀਰ ਗੁਰਦਾਸ ਜੀ, ਅਦਾਰਾ you news today ਤੁਹਾਡੇ ਨਾਲ ਇਸ ਪੱਖ ਤੋਂ ਖੜਾ ਹੈ। ਜੋ ਵੀ ਸੱਚਾਈ ਹੈ, ਜੇ ਉੱਥੇ ਅਖਬਾਰਾਂ ਨਹੀਂ ਛਪਦੀਆਂ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਇਦਾਂ ਲਾਈਵ ਵੀ ਤੇ ਲਿਖਤ ਵਿੱਚ ਵੀ ਅਸੀਂ ਤੁਹਾਡਾ ਪੂਰਾ ਸਾਥ ਦਿਆਂਗੇ ਤਾਂ ਕਿ ਸੱਚਾਈ ਲੋਕਾਂ ਸਾਹਮਣੇ ਆ ਸਕੇ ਤੇ ਹੋਰ ਮਨੁੱਖਤਾ ਦਾ ਜੋ ਘਾਣ ਕਰ ਰਿਹਾ ਬਾਬਾ, ਉਹਦੇ ਵਾਸਤੇ ਅਸੀਂ ਕੁਝ ਕਰ ਸਕੀਏ, ਉਹਦਾ ਬਚਾਅ ਹੋ ਸਕੇ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।